ایہہ ਪੰਜਾਬੀ ਅਧਿਆਪਕਾਂ ਦਾ اک بہت وڈا ਗਰੁੱਪ ਵਾ، ਜਿਹੜਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਕਵਰ ਕਰਦਾ ਵਾ। ਦਿੱਲੀ, ਜੰਮੂ ਕਸ਼ਮੀਰ ਤੇ ਹੋਰ ਗੁਆਂਢੀ ਜਿਹੜੇ ਪ੍ਰਾਂਤ ਨੇ, ਉਹਨਾਂ ਦੇ ਅਧਿਆਪਕ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਆ। ਤੋ ਆਸ ਕਰਦੇ ਹਾਂ ਕਿ ਇਹ ਗਰੁੱਪ ਕਿਸੇ ਵੀ ਇਸ ਤਰ੍ਹਾਂ ਦੇ ਸੰਕਟ ਦੇ ਵਿੱਚ ਬੜੀ ਛੇਤੀ ਆਪਣਾ ਜਿਹੜਾ ਵਾ ਪ੍ਰਤੀਕਰਮ ਪ੍ਰਗਟਾਏਗਾ। ਅਸੀਂ ਬੜੀ ਛੇਤੀ ਜਥੇਬੰਦਕ ਹੋ ਸਕਦੇ ਹਾਂ। ਇਸ ਉੱਦਮ ਦੇ ਲਈ ਮੈਂ ਇਹਨਾਂ ਦੋਸਤਾਂ ਦਾ ਜਿਹੜਾ ਵਾ ਉਹ ਸਵਾਗਤ ਕਰਦਾ ਵਾਂ ਕਿ ਵਧੀਆ ਕਰ ਰਹੇ ਨੇ, ਖਾਸ ਕਰਕੇ ਪਰਮਜੀਤ ਸਿੰਘ ਹੋਰੀਂ, ਰੰਧਾਵਾ ਜੀ, ਡਾਕਟਰ ਹੀਰਾ ਸਿੰਘ ਹੋਰੀਂ। ਸਤਿਕਾਰਤ ਅਧਿਆਪਕ ਦੋਸਤੋ, ਆਸ ਆ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ doctor Harpreet Singh Hundal, Sikh National College Qadian ਤੋਂ ਤੁਹਾਡੇ ਨਾਲ ਦੋ ਚਾਰ ਆਪਣੇ ਵਿਚਾਰ ਸਾਂਝੇ ਕਰਨੇ ਚਾਹੁੰਦਾ ਵਾਂ। ਕੁਝ ਅਧਿਆਪਕ ਦੋਸਤਾਂ ਨੇ ਪੰਜਾਬੀ ਅਧਿਆਪਕਾਂ ਦਾ ਇਹ ਇੱਕ ਗਰੁੱਪ ਬਣਾਇਆ ਵਾ। ਬਹੁਤ ਸ਼ਲਾਘਾਯੋਗ ਇਹ ਉਹਨਾਂ ਦਾ ਉੱਦਮ ਵਾ, ਕਦਮ ਵਾ। ਆਪਣਾ ਜਿਹੜਾ ਪੰਜਾਬੀ ਅਧਿਆਪਕਾਂ ਦਾ ਇਹ ਗਰੁੱਪ ਬਣਾਇਆ ਵਾ, ਇਹ ਬਹੁਤ ਵਧੀਆ ਉਪਰਾਲਾ ਵਾ। ਇਹ ਯਤਨ ਡਾਕਟਰ ਮਹਿਲ ਸਿੰਘ ਹੋਰੀਂ, ਡਾਕਟਰ ਆਤਮ ਰੰਧਾਵਾ ਜੀ, ਪ੍ਰੋਫੈਸਰ ਪਰਮਜੀਤ ਸਿੰਘ ਜੀ ਰੰਧਾਵਾ ਤੇ ਡਾਕਟਰ ਹੀਰਾ ਸਿੰਘ ਆਦਿ ਦੋਸਤਾਂ ਦਾ ਇਹ ਉਪਰਾਲਾ ਵਾ। ਇਹ ਪਹਿਲਾ ਉੱਦਮ ਮੈਨੂੰ ਤੇ ਮਹਿਸੂਸ ਹੋ ਰਿਹਾ ਵਾ ਕਿ ਪੰਜਾਬੀ ਅਧਿਆਪਕਾਂ ਦਾ ਯੂਨੀਵਰਸਿਟੀ ਦੇ ਵਿੱਚ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਕਾਰਜ ਕਰ ਰਹੇ ਅਧਿਆਪਕਾਂ ਨੂੰ ਇਕੱਤਰ ਕੀਤਾ ਗਿਆ ਵਾ। ਬੜਾ ਵੱਡੇ ਪੱਧਰ ਤੇ ਇਹ ਯਤਨ ਕੀਤਾ ਵਾ। ਨਵੇਂ ਇਸ ਬਣੇ ਗਰੁੱਪ ਨੇ ਕੋਈ ਤੁਰੰਤ ਹੀ ਕੋਈ ਜਿਹੜਾ ਵਾ ਉਹ ਕੋਈ ਨਤੀਜਾ ਨਹੀਂ ਗਾ ਦੇ ਦੇਣਾ। ਨਤੀਜੇ ਤੇ ਹੌਲੀ ਹੌਲੀ ਸਾਹਮਣੇ ਆਉਣਗੇ, ਕਿਉਂਕਿ ਮਸਲੇ ਤੇ ਸਾਡੇ ਜਿਹੜੇ ਆ ਉਹ ਚੱਲੇ ਆ ਰਹੇ ਨੇ, ਉਹ ਕੋਈ ਰਾਤੋਂ ਰਾਤ ਤੇ ਠੀਕ ਨਹੀਂ ਹੋ ਜਾਣੇ। ਪਰ ਉਹਨਾਂ ਪ੍ਰਤੀ ਜਥੇਬੰਦ ਹੋਣ ਦੇ ਲਈ ਇਹ ਜਿਹੜਾ ਇੱਕ ਮੰਚ ਸਾਨੂੰ ਮੁਹੱਈਆ ਇਹਨਾਂ ਦੋਸਤਾਂ ਨੇ ਕਰਵਾਇਆ ਵਾ, ਇਹ ਬਹੁਤ ਵੱਡਾ ਉੱਦਮ ਵਾ। ਤੋ ਆਹਿਸਤਾ ਆਹਿਸਤਾ ਇਹ ਆਪਣੇ ਸੰਘਰਸ਼ ਵੱਲ, ਆਪਣੇ ਮਸਲਿਆਂ ਵੱਲ ਸੁਚੇਤ ਹੋ ਕੇ ਇਹ ਜਿਹੜਾ ਵਾ ਮੰਚ ਵਾ, ਇਹ ਤੁਰੇਗਾ। ਤੇ ਮੈਂ ਸਮਝਦਾ ਕਿ ਇਹਨਾਂ ਦੋਸਤਾਂ ਦਾ ਸਾਥ ਦੇਣਾ ਚਾਹੀਦਾ ਤੇ ਵਿਚਰਨਾ ਚਾਹੀਦਾ ਇਸ ਖੇਤਰ ਦੇ ਵਿੱਚ ਕਿ ਕਿਸ ਤਰ੍ਹਾਂ ਅਸੀਂ ਪੰਜਾਬੀ ਜ਼ਬਾਨ ਦੇ ਮਸਲਿਆਂ ਨੂੰ ਅਸੀਂ ਕਿਸ ਤਰ੍ਹਾਂ ਉਠਾ ਸਕਦੇ ਹਾਂ, ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ। ਇਹ ਕਾਰਜ ਜਿਹੜਾ ਵਾ, ਇਹ ਆਸ ਆ ਕਿ ਇਹ ਵਧੀਆ ਹੀ ਚੱਲੇਗਾ। ਤਾਂ ਮੈਂ ਇਹਦਾ ਸਵਾਗਤ ਕਰਦਾ ਵਾਂ ਇਸ ਉਪਰਾਲੇ ਦਾ, ਕਿਉਂਕਿ ਦੇਖਿਆ ਵਾ ਵੀ ਗਰੁੱਪ ਕਾਫੀ ਸਾਹਿਤਕ ਜਥੇਬੰਦਕ ਗਰੁੱਪਾਂ ਦੇ ਵਿੱਚ ਸੀਮਤ ਗਿਣਤੀ ਹੁੰਦੀ ਆ। ਇਹ ਪੰਜਾਬੀ ਅਧਿਆਪਕਾਂ ਦਾ ਇੱਕ ਬਹੁਤ ਵੱਡਾ ਗਰੁੱਪ ਵਾ, ਜਿਹੜਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਕਵਰ ਕਰਦਾ ਵਾ। ਦਿੱਲੀ, ਜੰਮੂ ਕਸ਼ਮੀਰ ਤੇ ਹੋਰ ਗੁਆਂਢੀ ਜਿਹੜੇ ਪ੍ਰਾਂਤ ਨੇ, ਉਹਨਾਂ ਦੇ ਅਧਿਆਪਕ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਆ। ਇਹ ਉੱਦਮ ਤੇ ਬਹੁਤ ਵੱਡਾ ਵਾ। ਹੁਣ ਇਸ ਗਰੁੱਪ ਦਾ ਮਸਲਾ ਇਹ ਆ ਕਿ ਅਸੀਂ punjabi bhasha ਦੇ ਬਾਰੇ ਸੁਚੇਤ ਰਹੀਏ ਕਿ ਇਹਨੂੰ ਕੀ ਮੁਸ਼ਕਲਾਂ ਵਾ। ਮੈਂ ਗੁਰੇਜ਼ ਨਹੀਂ ਕਰਾਂਗਾ ਕਿ punjabi bhasha ਨੂੰ ਤਾਂ ਹਮੇਸ਼ਾ ਹੀ ਬਹੁਤ ਮੁਸ਼ਕਲਾਂ ਰਹੀਆਂ ਵਾ, ਹਮੇਸ਼ਾ ਹੀ ਇਹਦੇ ਨਾਲ ਜ਼ਿਆਦਤੀ ਹੁੰਦੀ ਰਹੀ ਆ। ਹਰ ਸਮੇਂ ਦੀ ਹਕੂਮਤ ਇਸ ਤਰ੍ਹਾਂ ਦੀਆਂ ਵਧੀਕੀਆਂ ਕਰਦੀ ਰਹੀ ਆ। ਤੋ punjabi bhasha ਦੇ ਨਾਲ ਇਹ ਜੋ ਕੁਛ ਹੂੰਦਾ ਰਿਹਾ ਵਾ, ਹੁਣ ਪੰਜਾਬੀ ਪਿਆਰੇ ਇਸ ਪ੍ਰਤੀ ਬਹੁਤ ਸੁਚੇਤ ਹੋ ਗਏ ਨੇ, ਜਥੇਬੰਦਕ ਹੋ ਗਏ ਨੇ, ਸੁਚੇਤ ਹੋ ਗਏ ਨੇ। ਅਧਿਆਪਕਾਂ ਦੀਆਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਵਾ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ punjabi bhasha ਨੂੰ ਲੈ ਕੇ। ਸਾਡੀਆਂ ਨਿਰੰਤਰ ਸਾਡੀਆਂ ਪੋਸਟਾਂ ਜਿਹੜੀਆਂ ਘੱਟ ਰਹੀਆਂ ਵਾ, ਪੰਜਾਬੀ ਦਾ ਜਿਹੜਾ ਵਰਕਲੋਡ ਆ ਉਹ ਘੱਟ ਰਿਹਾ ਵਾ, ਹੋਰ ਇਸ ਤਰ੍ਹਾਂ ਦੇ ਜਿਹੜੇ ਸੰਕਟ ਨੇ ਆਉਂਦੇ ਨੇ। ਤੋ ਆਸ ਕਰਦੇ ਹਾਂ ਕਿ ਇਹ ਗਰੁੱਪ ਕਿਸੇ ਵੀ ਇਸ ਤਰ੍ਹਾਂ ਦੇ ਸੰਕਟ ਦੇ ਵਿੱਚ ਬੜੀ ਛੇਤੀ ਆਪਣਾ ਜਿਹੜਾ ਵਾ ਪ੍ਰਤੀਕਰਮ ਪ੍ਰਗਟਾਏਗਾ। ਅਸੀਂ ਬੜੀ ਛੇਤੀ ਜਥੇਬੰਦਕ ਹੋ ਸਕਦੇ ਹਾਂ। ਕਿਸੇ ਵੀ ਮਸਲੇ ਦੇ ਪ੍ਰਤੀ ਵਿਚਰਦਿਆਂ ਹੋਇਆਂ ਜਿਹੜਾ ਸਟੈਂਡ ਲੈਣਾ ਹੁੰਦਾ ਵਾ, ਉਹ ਕੁਛ ਹੀ ਜੁਝਾਰੂ ਆਗੂ, ਕੁਛ ਹੀ ਜਿਹੜੇ ਉਹ ਸੁਚੇਤ ਲੋਕ ਹੁੰਦੇ ਆ, ਉਹ ਕਦਮ ਉਠਾਉਂਦੇ ਆ। ਤੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਆਪਣੇ punjabi bhasha ਪ੍ਰਤੀ, ਆਪਣੇ ਸਿਲੇਬਸ ਪ੍ਰਤੀ, ਆਪਣੀਆਂ ਪੋਸਟਾਂ ਪ੍ਰਤੀ, ਨਵੀਂ ਭਰਤੀ ਪ੍ਰਤੀ। ਇਹ ਮਸਲੇ ਹੈਗੇ ਤੇ ਕਾਫੀ ਗੁੰਝਲਦਾਰ ਨੇ ਕਿ ਇਹਨਾਂ ਨੂੰ ਕੋਈ ਜ਼ੋਨਾਂ ਦੇ ਵਿੱਚ ਵੰਡ ਲਿਆ ਜਾਵੇ, ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਗਰੁੱਪਾਂ ਨੂੰ ਵੰਡ ਲਿਆ ਜਾਵੇ, ਤਾਂ ਕਿ ਇਹ ਆ ਕਿ ਇਸ ਮਸਲੇ ਨੂੰ ਆਪਾਂ ਜਿਹੜਾ ਵਾ ਵੱਡੇ ਪੱਧਰ ਤੇ ਫੈਲਾ ਸਕੀਏ, ਪੇਸ਼ ਕਰ ਸਕੀਏ। ਤੋ ਇਸ ਉੱਦਮ ਦੇ ਲਈ ਮੈਂ ਇਹਨਾਂ ਦੋਸਤਾਂ ਦਾ ਜਿਹੜਾ ਵਾ ਉਹ ਸਵਾਗਤ ਕਰਦਾ ਵਾਂ ਕਿ ਵਧੀਆ ਕਰ ਰਹੇ ਨੇ, ਖਾਸ ਕਰਕੇ ਪਰਮਜੀਤ ਸਿੰਘ ਹੋਰੀਂ, ਰੰਧਾਵਾ ਜੀ, ਡਾਕਟਰ ਹੀਰਾ ਸਿੰਘ ਹੋਰੀਂ। ਤੋ ਤੁਹਾਡਾ ਜਿਹੜਾ ਉੱਦਮ ਆ ਇਹ ਵਧੀਆ ਵਾ। ਤੇ ਬਾਕੀ ਮਸਲੇ ਤੇ ਜਿਹੜੇ ਆ ਇਹ ਪ੍ਰੈਕਟਿਸ ਦੇ ਵਿੱਚੋਂ, ਤਜਰਬੇ ਦੇ ਵਿੱਚੋਂ ਹੀ ਆਇਆਂ ਇਸ ਗਰੁੱਪ ਦੀ ਜਿਹੜੀ ਆ ਉਹ ਕਾਰਜਸ਼ੀਲਤਾ ਦਾ ਪਤਾ ਲੱਗੇਗਾ ਵੀ ਅਸੀਂ ਕਿੰਨੇ ਕੁ ਸਾਰਥਕ ਯਤਨ ਕਰਕੇ ਕਿੰਨੇ ਕੁ ਕਾਮਯਾਬ ਹੁੰਦੇ ਹਾਂ। ਇਹ ਕੁਛ ਗੱਲਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਧੰਨਵਾਦ।